ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਤਬਾਹੀ ਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਹਤ ਕਾਰਜਾਂ ਵਿੱਚ ਅੱਗੇ ਆ ਕੇ ਵੱਡੀ ਪਹਿਲ ਕੀਤੀ ਗਈ ਹੈ। SGPC ਦੇ ਪ੍ਰਧਾਨ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਕਮੇਟੀ ਦੇ ਸਮੂਹ ਮੁਲਾਜ਼ਮਾਂ ਨੇ ਆਪਣੀ ਤਨਖਾਹ ਚੋਂ 1 ਕਰੋੜ ਰੁਪਏ ਦੀ ਰਕਮ ਹੜ੍ਹ ਪੀ/ੜ/ਤਾਂ ਦੀ ਸਹਾਇਤਾ ਲਈ ਦਿੱਤੀ ਹੈ। ਇਸ ਤੋਂ ਇਲਾਵਾ SGPC ਦੇ ਐਜੂਕੇਸ਼ਨ ਸੰਸਥਾਵਾਂ ਦੇ ਪ੍ਰਿੰਸੀਪਲ ਅਤੇ ਸਟਾਫ ਨੇ 41,51,000 ਰੁਪਏ ਦਾ ਯੋਗਦਾਨ ਪਾਇਆ ਹੈ। SGPC ਨੇ ਐਲਾਨ ਕੀਤਾ ਹੈ ਕਿ ਜਲਦੀ ਹੀ ਹੋਰ 1 ਕਰੋੜ ਰੁਪਏ ਇਕੱਠੇ ਕਰਕੇ ਹੜ੍ਹ ਪੀੜਤ ਇਲਾਕਿਆਂ ਵਿੱਚ ਸਿਹਤ ਕੈਂਪ, ਸਫਾਈ ਮੁਹਿੰਮ ਅਤੇ ਕਿਸਾਨਾਂ ਲਈ ਸਹਾਇਤਾ ਕਾਰਜ ਕੀਤੇ ਜਾਣਗੇ।
ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਕਹਾਵਤ ਸੱਚਮੁੱਚ ਹੀ ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਜਿਹੜੀ ਆ ਉਹ ਸਿੱਧ ਸਾਬਤ ਹੋਈ ਆ। ਪਿਛਲੇ ਸਮੇਂ ਦੌਰਾਨ ਜਿਹੜਾ ਆਹ ਹੜ੍ਹਾਂ ਦਾ ਪ੍ਰਕੋਪ ਚੱਲਿਆ, ਉਹਦੇ ਵਿੱਚ ਹਰ ਇੱਕ ਜਥੇਬੰਦੀ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕਰਕੇ ਉਹਦੇ ਵਿੱਚ ਫਰੋਮ ਦਾ ਡੇ 1 ਆਪਣਾ ਯੋਗਦਾਨ ਪਾਇਆ। ਯੋਗਦਾਨ ਹੀ ਨਹੀਂ ਪਾਇਆ, ਉਚੇਚੇ ਤੌਰ ਤੇ ਹਰ ਇੱਕ ਕਾਰਜ ਦੇ ਵਿੱਚ ਮੋਹਰੀ ਰੋਲ ਨਿਭਾਇਆ। ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਬਹੁਤ ਵੱਡੇ ਪੱਧਰ ਤੇ ਆਪਣੇ ਯਤਨ ਆਰੰਭੇ ਆ ਤੇ ਉਹ ਯਤਨ ਜਿਹੜੇ ਆ ਉਹ ਨਿਰੰਤਰ ਜਾਰੀ ਆ, ਤੇ ਹੋਰ ਜਥੇਬੰਦੀਆਂ ਵੀ ਜਿਹੜੀਆਂ, ਉਹਨਾਂ ਨੇ ਵੀ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾਇਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪਿਛਲੇ ਦਿਨੀਂ ਅਪੀਲ ਕੀਤੀ ਸੀ ਕਿ ਆਪਾਂ ਕੁਛ ਨਾ ਕੁਛ ਡੋਨੇਟ ਕਰੀਏ ਇਹਦੇ ਵਿੱਚ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੁਲਾਜ਼ਮਾਂ ਨੇ 1 ਕਰੋੜ ਰੁਪਈਆ ਦਿੱਤਾ ਸੀ ਤੇ 1 ਕਰੋੜ ਰੁਪਈਆ ਉਹਨਾਂ ਨੇ ਫਿਰ ਅੱਜ ਦਾ ਵਾਅਦਾ 11 ਦਾ ਕੀਤਾ ਸੀ ਵੀ ਉਹ ਵੀ ਇਕੱਠਾ ਕਰਾਂਗੇ। ਤੇ ਪਿਛਲੇ ਜਿਹੜਾ 1 ਕਰੋੜ ਦੇ ਵਿੱਚ 41,51,111 ਰੁਪਏ ਦਾ ਯੋਗਦਾਨ ਇਹ ਸਾਡੇ ਐਜੂਕੇਸ਼ਨ ਅਦਾਰਿਆਂ ਦੇ ਪ੍ਰਿੰਸੀਪਲ ਸਾਹਿਬਾਨ ਤੇ ਸਟਾਫ ਨੇ ਸਾਰੇ ਨੇ ਪਾਇਆ। ਸੋ ਮੈਂ ਸਮਝਦਾ ਇਹ 25 ਲੱਖ ਦਾ ਇਹਨਾਂ ਨਾਲ ਤੈਅ ਹੋਇਆ ਸੀ, ਪਰ 16 ਲੱਖ, 16.5 ਲੱਖ ਇਹਨਾਂ ਨੇ ਫਾਲਤੂ ਦਿੱਤਾ। ਤੇ ਇਹ ਸਾਰੇ ਪੈਸੇ ਜਿਹੜੇ ਆ, ਇਹ ਸਾਰੇ ਚੰਗੇ ਕਾਰਜਾਂ ਤੇ ਲੱਗਣੇ ਆ। ਚੰਗੇ ਕਾਰਜ ਕਹਿਣ ਤੋਂ ਭਾਵ ਮੈਂ ਹੁਣ ਰਮਦਾਸ ਤੋਂ ਆਇਆ, ਉਦਣ ਮੈਂ ਗਿਆ ਸੀ ਤੇ ਬਹੁਤ ਪਾਣੀ ਸੀ। ਤੇ ਹੁਣ ਕਿਉਂਕਿ ਫਸਲਾਂ ਮਰ ਗਈਆਂ, ਉਹਨਾਂ ਫਸਲਾਂ ਨੂੰ ਕੱਟਣਾ, ਫਿਰ ਬੱਤ ਆਉਣੀ, ਉਦੋਂ ਬਾਅਦ ਕਿਤੇ ਕਿਤੇ ਬਹੁਤ ਰੇਤਾ ਵੀ ਪੈ ਗਈ ਆ ਤੇ ਕਿਤੇ ਕਿਤੇ ਹੋਰ ਵੀ ਨੁਕਸਾਨ ਵੱਡਾ ਹੋਇਆ। ਉਹ ਸਾਰਿਆਂ ਦੇ ਵਿੱਚ ਹੁਣ ਰਾਹਤ ਦੀ ਲੋੜ ਪੈਣੀ ਆ, ਜਿਹੜੀ ਲਗਾਤਾਰ 2 ਮਹੀਨੇ ਚੱਲਣੀ ਆ। ਸੋ ਮੈਂ ਇਹਨਾਂ ਦਾ, ਐਜੂਕੇਸ਼ਨ ਅਦਾਰੇ ਦਾ ਸਾਰੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਆਪਣਾ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ। ਤੇ ਇੱਕ ਹਾਲੇ ਕਰੋੜ ਹੋਰ ਵੀ ਆ, ਉਹ ਵੀ ਸਾਰੇ ਦੇ ਵਿੱਚ ਇਹਨਾਂ ਨੇ ਵੀ ਪਾਉਣਾ ਯੋਗਦਾਨ ਤੇ ਸ਼੍ਰੋਮਣੀ ਕਮੇਟੀ ਵੀ ਪਾਊਗੀ। ਤੇ ਅਸੀਂ ਐਤਕੀਂ ਯਤਨ ਕੀਤਾ ਵੀ 2 ਕਰੋੜ ਰੁਪਈਆ ਇਹ ਮੇਰਾ ਖਿਆਲ ਹੈ ਪਹਿਲੀ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਨੇ ਡੋਨੇਟ ਕੀਤਾ।
ਤੇ ਅਸੀਂ ਜਿਹੜੇ ਸਾਡੇ ਮੈਂਬਰਾਂ ਦੇ ਡਿਸਕ੍ਰਿਸ਼ਨਰੀ ਰੱਖੇ ਆ ਥੋੜ੍ਹੇ ਥੋੜ੍ਹੇ, ਉਹ ਚੋਂ ਵੀ 1.5 ਕਰੋੜ ਰੁਪਈਆ ਐਤਕੀਂ ਅਸੀਂ ਬਚਤ ਕੀਤੀ ਆ ਤਾਂ ਕਿ ਇਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਵੇ। ਬਾਕੀ ਸਾਡੇ ਹੜ੍ਹਾਂ ਦੇ ਪ੍ਰਕੋਪ ਲਈ ਵੀ, ਕੁਦਰਤੀ ਆਫਤਾਂ ਲਈ ਬਜਟ ਦੇ ਵਿੱਚ ਪੈਸੇ ਰੱਖੇ ਹੁੰਦੇ, ਭਾਵੇਂ ਥੋੜ੍ਹੇ ਹੀ ਆ, ਪਰ ਉਹ ਵੀ ਆਪਾਂ ਵਰਤਾਂਗੇ। ਕੁਝ ਹੋਰ ਵਸੀਲਿਆਂ ਤੋਂ ਵੀ ਇਕੱਠੇ ਕਰਕੇ ਆਹ ਜਿਹੜਾ ਸਮਾਂ ਆ, ਇਹ ਲੋਕਾਂ ਦੇ ਨਾਲ ਖੜ੍ਹੇ ਹੋਣ ਦਾ ਆ, ਕਿਉਂਕਿ ਜ਼ਿਮੀਂਦਾਰ ਦਾ ਪਹਿਲਾਂ ਹੀ ਲੱਕ ਟੁੱਟ ਚੁੱਕਾ, ਫਸਲ ਦੇ ਉੱਤੇ ਜੋ ਘਰ ਦਾ ਪੈਸਾ ਸੀ ਉਹ ਲਾ ਦਿੱਤਾ। ਤੇ ਉਹ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਕਮੇਟੀ ਦੇ ਸਮੁੱਚੇ ਮੁਲਾਜ਼ਮ ਤੇ ਸਾਡੇ ਐਜੂਕੇਸ਼ਨ ਅਦਾਰੇ, ਇਹ ਸਾਰੇ ਹੀ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਇਹ ਦਰਦ ਮਹਿਸੂਸ ਕਰਕੇ ਤੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ। ਸਾਡੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਤੇ ਸਕੱਤਰ ਸਾਡੇ ਸਰਦਾਰ ਸੁਖਮਿੰਦਰ ਸਿੰਘ ਨੇ। ਸੋ ਮੈਂ ਧੰਨਵਾਦ ਵੀ ਕਰਦਾ ਤੇ ਆਸ ਵੀ ਰੱਖਦਾ ਜਿਹੜਾ ਬਕਾਇਆ ਆ ਉਹ ਵੀ ਆਪਾਂ ਪੂਰਾ ਕਰਾਂਗੇ।
ਟਰੈਕਟਰ ਵੀ ਭੇਟ ਕੀਤਾ ਗਿਆ ਜੀ।
ਹਾਂ, ਮੈਂ ਦੂਸਰਾ ਭੁੱਲ ਗਿਆ ਸੀ, ਸਰਦਾਰ ਬਲਵੰਤ ਸਿੰਘ USA ਵਾਲੇ, ਜਿਨ੍ਹਾਂ ਨੇ 3 ਲੱਖ ਰੁਪਈਆ ਪਹਿਲੇ ਦਿਨ ਹੀ ਜਿਹੜਾ ਆ ਉਹ ਦੋ ਚੈੱਕ ਦਿੱਤੇ ਸੀ। ਗੁਰਿੰਦਰ ਸਿੰਘ ਸਾਡਾ ਐਡੀਸ਼ਨਲ ਸਕੱਤਰ ਖੜ੍ਹਾ, ਤੇ ਅੱਜ ਉਹਨਾਂ ਨੇ ਪ੍ਰੇਰਨਾ ਕਰਕੇ ਆ ਇੱਕ ਜਿਹੜਾ ਸਵਰਾਜ ਟਰੈਕਟਰ ਜਿਹੜਾ ਆ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਲੰਗਰ ਨੂੰ ਇਹ ਅੱਜ ਉਹਨੇ ਡੋਨੇਟ ਕੀਤਾ। ਉਸ ਪਰਿਵਾਰ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਇਹ ਵੀ ਦੇਖੋ, ਇੱਕ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਆ ਕਿ ਬੈਠੇ ਵਿਦੇਸ਼ 'ਚ ਆ ਤੇ ਤਰਸ ਪੰਜਾਬ ਦੇ ਲੋਕਾਂ ਨਾਲ ਤੇ ਜਿਹੜੀ ਸਾਂਝ ਆ ਉਹ ਪੰਜਾਬ ਦੇ ਲੋਕਾਂ ਨਾਲ। ਸੋ ਮੈਂ ਉਸ ਪਰਿਵਾਰ ਦਾ ਉਚੇਚੇ ਤੌਰ ਤੇ ਫਾਈਨੈਂਸ਼ੀਅਲੀ ਵੀ ਤੇ ਟਰੈਕਟਰ ਡੋਨੇਟ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027। ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।